Sarbjit sangrurvi ਦੀ ਕਵਿਤਾ। ਮੂਰਖ ਬਣਾਉਣ ਕਿਸੇ ਨੂੰ, ਮੂਰਖ ਬਣਾਉਣ ਕਿਸੇ ਨੂੰ, ਮੂਰਖ ਬਣਾਉਣ ਕਿਸੇ ਨੂੰ, ਮੂਰਖ ਬਣਾਉਣ ਕਿਸੇ ਨੂੰ, ਲੁੱਟ ਲੁੱਟ ਲਾਹਾ ਜੀ, ਲੁੱਟ ਲੁੱਟ ਲਾਹਾ ਜੀ। ਤਿਆਰ ਕਰਨ ਕਈ ਫਿਰ ਸੰਗਰੂਰਵੀ, ਤਿਆਰ ਕਰਨ ਕਈ ਫਿਰ ਸੰਗਰੂਰਵੀ, ਹੋਰਾਂ ਲਈ ਠੱਗ ਫੰਦਾ ਜੀ, ਹੋਰਾਂ ਲਈ ਠੱਗ ਫੰਦਾ ਜੀ। ਇੱਕ ਹੀ ਮੱਛੀ ਕਰ ਦੇਵੇ ਸਾਰੇ ਤਲਾਬ ਨੂੰ ਗੰਦਾ ਜੀ, ਸਾਰੇ ਤਲਾਬ ਨੂੰ ਗੰਦਾ ਜੀ। ਗਲਤੀ ਇੱਕ ਦੀ ਹੀ, ਭੁਗਤੇ ਹਰ ਨਾਰੀ ਹਰ ਬੰਦਾ ਜੀ। ਗਲਤੀ ਇੱਕ ਦੀ ਹੀ, ਭੁਗਤੇ ਹਰ ਨਾਰੀ ਹਰ ਬੰਦਾ ਜੀ। ਮੂਰਖ ਬਣਾਉਣ ਕਿਸੇ ਨੂੰ, ਲੁੱਟ ਲੁੱਟ ਲਾਹਾ ਜੀ।